ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਅੱਜ ਦੀਆਂ ਆਪਾਂ ਵੀਡੀਓ ਵਿੱਚ ਅੱਠ ਮਸ਼ੀਨਰੀਆਂ ਲੈ ਕੇ ਆਏ ਬਾਈ, ਤੇ ਸਾਰੇ ਭਰਾ ਦੇਖ ਲਓ, ਜਿਨ੍ਹਾਂ ਦੇ ਵਿੱਚ ਪੰਜ ਟਰੈਕਟਰ ਵਿਕਾਊ ਆ ਤੇ ਦੋ ਰੋਟਾਵੇਟਰ ਅੱਠ ਫੁੱਟੇ ਤੇ ਇੱਕ ਬਈ ਗਿਆਰਾਂ ਦਾ ਗਿਆਰਾਂ ਹਲਾਂ ਦਾ ਸੈੱਟ ਆ, ਉਹ ਵੀ ਦੇਖ ਲਓ। ਤੇ ਅੱਠ ਮਸ਼ੀਨਰੀਆਂ ਤੇ ਅੱਠੇ ਦੇਖ ਲਓ ਬਾਈ। ਕਿਸੇ ਨੂੰ ਵੀ ਕੋਈ ਵੀ ਮਸ਼ੀਨਰੀ ਲੈਣੀ ਹੋਵੇ ਤੇ ਥੱਲੇ ਬਾਈਆਂ ਦਾ ਹੋਊਗਾ ਫੋਨ ਨੰਬਰ, ਤੇ ਲਾ ਲਿਓ ਬਾਈ ਨੂੰ ਫੋਨ। ਤੇ ਆਹ ਟਰੈਕਟਰ ਬਾਈ ਜਿਹੜਾ ਚੱਲੀ ਜਾਂਦਾ ਸਕਰੀਨ ਤੇ, ਇਹ ਬਾਈ ਫਾਰਮ ਸੱਠ ਫਾਰਮ ਸੱਠ ਟਰੈਕਟਰ ਆ, ਤੇ ਬਾਈ ਦਾ ਪਿੰਡ ਠੱਠੀ ਭਾਈ ਆ ਤੇ ਨਾਂ ਨਵਦੀਪ ਆ ਤੇ ਜ਼ਿਲ੍ਹਾ ਮੋਗਾ। ਇਹ ਬਾਈ ਦਾ ਵਪਾਰ ਦਾ ਕੰਮ ਆ ਬਾਈ। ਬਾਈ ਕੋਲੇ ਤਿੰਨ ਟਰੈਕਟਰ ਖੜੇ ਆ ਤੇ ਤਿੰਨੇ ਬਹੁਤ ਸੋਹਣੇ ਆ। ਇਦੋਂ ਪਿੱਛੇ ਇੱਕ ਅਰਜਨ ਟਰੈਕਟਰ ਆ ਬਾਈ ਦਾ ਪਾਇਆ ਵਾ, ਉਹ ਵੀ ਬਹੁਤ ਸੋਹਣਾ, ਤੇ ਇੱਕ ਸੋਨਾਲੀਕਾ ਪੰਤਾਲੀ ਦਾ। ਤੇ ਬਾਈ ਕਹਿੰਦਾ ਮੇਰਾ ਵਪਾਰ ਦਾ ਕੰਮ ਆ ਤੇ ਲੈਣਾ ਮੈਂ ਟਰੈਕਟਰ ਪੂਰੇ ਵਧੀਆ, ਤੇ ਭਲਾ ਛੇ ਮਹੀਨਿਆਂ 'ਚ ਮੇਰਾ ਇੱਕ ਟਰੈਕਟਰ ਵਿਕੇ, ਤੇ ਪੂਰੇ ਵਧੀਆ ਟਰੈਕਟਰ ਚੰਗੇ ਲੈਣਾ ਮੈਂ। ਤੇ ਵੇਖ ਲਓ ਤਿੰਨੇ ਟਰੈਕਟਰ ਬਹੁਤ ਸੋਹਣੇ ਆ ਬਾਈ। ਕਿਸੇ ਨੇ ਵੀ ਕੋਈ ਵਧੀਆ ਓਰੀਜਨਲ ਟਰੈਕਟਰ ਲੈਣਾ ਹੋਵੇ ਤੇ ਬਾਈ ਠੱਠੀ ਭਾਈ ਵਾਲਾ ਨਵਦੀਪ, ਉਹਨੂੰ ਬਾਈ ਤਾਂ ਉਹਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਫੋਨ। ਤੇ ਪਹਿਲਾ ਟਰੈਕਟਰ ਆਹ ਦੇਖੋ ਬਾਈ ਦਾ ਫਾਰਮ ਸੱਠ ਫਾਰਮ ਸੱਠ ਟਰੈਕਟਰ ਆ ਬਾਈ ਦਾ, ਪੰਜਾਬ ਨੰਬਰ ਆ, ਚਾਰੇ ਟਾਇਰ ਪੰਜਾਹ ਪੈਸੇ ਵੀ, ਸਾਰੇ ਭਰਾ ਦੇਖ ਲਓ। ਤੇ ਡਬਲ ਕਲੱਚ ਤੇ ਦੋ ਹਜ਼ਾਰ ਅੱਠ ਮਾਡਲ ਆ ਟਰੈਕਟਰ, ਤੇ ਕਿੱਡਾ ਸਾਫ਼ ਤੇ ਸੋਹਣਾ ਟਰੈਕਟਰ ਆ ਬਾਈ। ਕਿਸੇ ਨੇ ਵੀ ਟਰੈਕਟਰ ਲੈਣਾ ਹੋਵੇ ਫਾਰਮ ਸੱਠ, ਤੇ ਬਾਈ ਕਹਿੰਦਾ ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮੈਂ ਦੇਊਂਗਾ ਬਾਈ। ਆਹ ਦੇਖ ਲਓ ਬਾਈ, ਸਾਰਾ ਓਰੀਜਨਲ ਆ, ਪੰਜਾਬ ਨੰਬਰ, ਦੋ ਹਜ਼ਾਰ ਅੱਠ ਮਾਡਲ ਆ, ਤੇ ਬਾਈ ਕਹਿੰਦਾ ਦੋ ਲੱਖ ਤੇ ਸੱਠ ਹਜ਼ਾਰ ਦਾ ਦੇਊਂਗਾ। ਤੇ ਦੋ ਟਰੈਕਟਰ ਬਾਈ ਦੇ ਪਿੱਛੇ ਆ, ਤੇ ਉਹ ਵੀ ਸਾਰੇ ਭਰਾ ਦੇਖ ਲਓ। ਤੇ ਆਪਣੀ ਵੀਡੀਓ ਬਈ ਜਿਹੜੇ ਭਰਾ ਆਪਣੇ YouTube ਤੇ ਦੇਖਦੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਜਿਹੜੇ ਭਰਾ Facebook ਤੇ ਦੇਖਦੇ ਆ ਵੀਡੀਓ ਆਪਣੀ, ਤੇ ਇਹਨੂੰ ਵੀ ਫੋਲੋ ਕਰ ਲਓ ਆਪਾਂ। ਤੇ ਡੇਲੀ ਆਪਾਂ ਮਸ਼ੀਨਰੀਆਂ ਦੱਸਦੇ ਆ ਖੇਤੀਬਾੜੀ ਦੀਆਂ। ਤੇ ਜੇ ਕਿਸੇ ਭਰਾ ਦੇਖਣ ਵਾਲੇ ਨੇ ਮਸ਼ੀਨਰੀਆਂ ਭੇਜਣੀਆਂ ਆਪਾਂ ਨੂੰ, ਕੋਈ ਵੀ ਕਿਸੇ ਨੇ ਮਸ਼ੀਨਰੀ ਵੇਚਣੀ ਆ, ਉਹ ਆਪਾਂ ਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ। ਉੱਪਰ ਨੰਬਰ ਮੇਰਾ ਹੁੰਦਾ ਤੇ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ। ਤੇ ਇਦੋਂ ਪਿੱਛੇ ਇੱਕ ਅਰਜਨ ਟਰੈਕਟਰ ਆ, ਉਹ ਵੀ ਸਾਰੇ ਭਰਾ ਵੇਖ ਲਓ। ਬਾਈ ਜੀ ਜਿਹੜਾ ਆਹ ਅਰਜਨ ਟਰੈਕਟਰ ਆ ਛੇ ਸੌ ਪੰਜ, ਇਹ ਵੀ ਉਸੇ ਬਾਈ ਦਾ ਹੀ ਆ ਜਿਹਦਾ ਪਹਿਲਾਂ ਟਰੈਕਟਰ ਵਿਖਾਇਆ ਆਪਾਂ ਫਾਰਮ ਸੱਠ। ਇਹ ਫਾਰਮ ਸੱਠ ਵਾਲੇ ਬਾਈ ਦਾ ਟਰੈਕਟਰ ਆ, ਠੱਠੀ ਭਾਈ ਵਾਲੇ ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਛੇ ਸੌ ਪੰਜ ਅਰਜਨ ਡੀ ਆਈ, ਤੇ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਟਰੈਕਟਰ ਬਾਈ ਦਾ। ਤੇ ਚਾਰੇ ਟਾਇਰ ਸੱਤਰ ਪਝੱਤਰ ਪੈਸੇ ਆ, ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ, ਤੇ ਸੈਂਟਰ ਗੇਅਰ ਆ ਬਾਈ। ਤੇ ਸਾਰਾ ਟਰੈਕਟਰ ਬਾਈ ਕਹਿੰਦਾ ਮੇਰਾ ਰੀਜਨਲ ਆ ਬਾਈ, ਸਾਰੇ ਪਾਸੋਂ ਵੇਖ ਲਓ ਬਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ, ਤੇ ਆਹ ਖੜਾ ਬਈ ਦੋ ਹਜ਼ਾਰ ਬਾਰਾਂ ਮਾਡਲ। ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਅਰਜਨ ਦੇਊਂਗਾ ਬਾਈ। ਆਹ ਵੀ ਸਾਰੇ ਭਰਾ ਦੇਖ ਲਓ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਬਾਈ ਟਰੈਕਟਰ ਦੇਊਗਾ ਬਾਈ ਅਰਜਨ ਛੇ ਸੌ ਪੰਜ ਦੋ ਹਜ਼ਾਰ ਬਾਰਾਂ ਮਾਡਲ। ਤੇ ਬਾਈ ਦਾ ਬਾਈ ਥੱਲੇ ਫੋਨ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਪੰਤਾਲੀ ਦਾ ਟਰੈਕਟਰ ਸੋਨਾਲੀਕਾ ਸੱਤ ਸੌ ਪੰਤਾਲੀ ਦਾ, ਇਹ ਵੀ ਬਾਈ ਉਸੇ ਬਾਈ ਦਾ ਹੀ ਆ, ਠੱਠੀ ਭਾਈ ਵਾਲੇ ਦਾ ਟਰੈਕਟਰ, ਤੀਜਾ ਟਰੈਕਟਰ ਆ ਬਾਈ ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਦੋ ਹਜ਼ਾਰ ਉੱਨੀ ਮਾਡਲ ਆ ਬਾਈ, ਇਹ ਪੰਜਾਬ ਨੰਬਰ ਆ ਟਰੈਕਟਰ ਪੰਤਾਲੀ ਦਾ ਸੋਨਾਲੀਕਾ ਤੇ ਚਾਰੇ ਟਾਇਰ ਸੱਤਰ ਪਚੱਤਰ ਪੈਸੇ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਸੋਨਾਲੀਕਾ ਪੰਤਾਲੀ ਦਾ। ਤੇ ਆਹ ਖੜਾ ਬਈ ਠੱਠੀ ਭਾਈ ਪਿੰਡ ਤੇ ਸ- ਚਾਰੇ ਟਾਇਰ ਸੱਤਰ ਪਚੱਤਰ ਪੈਸੇ ਆ ਤੇ ਸਾਰਾ ਟਰੈਕਟਰ ਬਾਈ ਰੀਜਨਲ ਆ ਬਾਈ ਦਾ। ਸਾਰੇ ਭਰਾ ਦੇਖ ਲਓ ਵੀ ਸਾਰਾ ਓਰੀਜਨਲ ਆ। ਤੇ ਆਹ ਨਵਿਆਂ ਵਰਗੀ ਕੰਡੀਸ਼ਨ ਆ ਬਈ ਟਰੈਕਟਰ ਦੀ, ਦੋ ਹਜ਼ਾਰ ਉੱਨੀ ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਟਰੈਕਟਰ ਛੱਤੀ ਸੌ ਫੋਰਡ, ਕਿਸੇ ਵੀ ਭਰਾ ਨੇ ਲੈਣਾ ਹੋਵੇ ਛੱਤੀ ਸੌ ਫੋਰਡ ਬਾਈ, ਤੇ ਇਹ ਪਿੰਡ ਕਈ ਖੜਾ ਬਈ ਰਾਮਿਆਣੇ ਤੇ ਰਾਮਿਆਣਾ ਪਿੰਡ ਬਈ ਜ਼ਿਲ੍ਹਾ ਫਰੀਦਕੋਟ ਚ ਆਉਂਦਾ ਤੇ ਜੈਤੋ ਮੰਡੀ ਦੇ ਕੋਲੇ ਪਿੰਡ ਆ ਬਈ ਰਾਮਿਆਣਾ, ਉੱਥੇ ਖੜਾ ਬਈ ਬਾਈ ਦੇ ਘਰੇ। ਕਿਸੇ ਵੀ ਭਰਾ ਨੇ ਲੈਣਾ ਹੋਵੇ ਛੱਤੀ ਸੌ ਫੋਰਡ ਤੇ ਹਿਸਾਬ ਜੇ ਪੈਸਿਆਂ ਦਾ ਹੀ ਆ ਬਾਈ, ਥੋੜੀ ਵਾਹੀ ਬੂਈ ਵਾਸਤੇ ਲੈਣਾ ਹੋਵੇ ਤੇ ਟਰੈਕਟਰ ਨਹੀਂ ਬਾਈ ਮਾੜਾ, ਸਾਰਾ ਓਰੀਜਨਲ ਆ, ਉੱਨੀ ਸੌ ਪਚਾਨਵੇਂ ਮਾਡਲ ਆ ਬਾਈ ਤੇ ਚਾਰੇ ਟਾਇਰ ਚਾਲੀ ਪੰਤਾਲੀ ਪੈਸੇ ਆ। ਸਾਰੇ ਭਰਾ ਦੇਖ ਲਓ ਵੀ ਆਹਾ ਫੋਰ ਟਰੈਕਟਰ ਆ ਬਾਈ ਤੇ ਹਰਿਆਣਾ ਨੰਬਰ ਆ ਤੇ ਹਰਿਆਣਾ ਨੰਬਰ ਆ ਵੀ ਫੋਰ ਟਰੈਕਟਰ ਤੇ ਸਾਰਾ ਟਰੈਕਟਰ ਬਾਈ ਓਰੀਜਨਲ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਬਾਈ ਨੇ ਵੀ ਲੈਣਾ ਹੋਵੇ ਟਰੈਕਟਰ ਫੋਰਡ ਤੇ ਹਿਸਾਬ ਜੇ ਪੈਸਿਆਂ ਦਾ ਹੀ ਆ। ਬਾਈ ਕਹਿੰਦਾ ਸਾਰਾ ਹੀ ਇੱਕ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ ਬਾਈ ਫੋਰਡ। ਆਹਾ ਟਰੈਕਟਰ ਆ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਟਰੈਕਟਰ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦਾ ਫੋਰਡ ਦੇ ਦੂੰਗਾ ਬਾਈ। ਪਚਾਨਵੇਂ ਮਾਡਲ ਆ, ਉੱਨੀ ਸੌ ਪਚਾਨਵੇਂ ਮਾਡਲ ਆ ਤੇ ਸਾਰੇ ਭਰਾ ਦੇਖ ਲਓ ਬਾਈ, ਨੰਬਰ ਹਰਿਆਣਾ ਤੇ ਆਹ ਖੜਾ ਬਈ ਫੋਰਡ ਪਿੰਡ ਰਾਮਿਆਣੇ ਵਿੱਚ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਟਰੈਕਟਰ ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਸੋਨਾਲੀਕਾ ਟਰੈਕਟਰ ਸੱਤ ਸੌ ਪੰਜਾਹ, ਕਿਸੇ ਭਰਾ ਨੇ ਵੀ ਲੈਣਾ ਹੋਵੇ ਸੋਨਾਲੀਕਾ ਬਾਈ ਸੱਤ ਸੌ ਪੰਜਾਹ, ਇਹ ਬਾਈ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ। ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ ਤੇ ਸਿੰਪਲ ਸਟੀਅਰਿੰਗ ਆ ਟਰੈਕਟਰ ਬਾਈ, ਸਿੰਪਲ ਸਟੀਅਰਿੰਗ ਆ ਤੇ ਚਾਰੇ ਟਾਇਰ ਅੱਸੀ ਬਿਆਸੀ ਪੈਸੇ ਆ ਬਾਈ। ਸਾਰੇ ਭਰਾ ਦੇਖ ਲਓ ਬਾਈ, ਆਹਾ ਟਾਇਰ ਆ ਬਾਈ ਟਰੈਕਟਰ ਦੇ ਤੇ ਸਾਰਾ ਟਰੈਕਟਰ ਬਾਈ ਓਰੀਜਨਲ ਆ। ਸਾਰਾ ਟਰੈਕਟਰ ਬਈ ਸੋਨਾਲੀਕਾ ਓਰੀਜਨਲ ਆ ਪੰਜਾਹ ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸੋਨਾਲੀਕਾ ਪੰਜਾਹ ਦਾ ਸਿੰਪਲ ਸਟੀਅਰਿੰਗ ਦੇ ਵਿੱਚ। ਤੇ ਆਹ ਖੜਾ ਬਾਈ, ਇਹ ਬਾਈ ਖੜਾ ਹੈਗਾ ਤਲਵੰਡੀ ਭਾਈ ਦੇ ਏਰੀਏ 'ਚ, ਤਲਵੰਡੀ ਭਾਈ ਦੇ ਕੋਲੇ ਖੜਾ ਬਾਈ ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਬਾਈ ਨੂੰ ਲਾ ਲੈ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, ਦੋ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਮੈਂ ਦੇਊਂਗਾ ਬਾਈ, ਜਾਂ ਦੋ ਹਜ਼ਾਰ ਗਿਆਰਾਂ ਮਾਡਲ ਆ ਸੋਨਾਲੀਕਾ ਪੰਜਾਹ ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਲਾ ਲੈ ਬਾਈ ਬਾਈ ਨੂੰ ਫੋਨ।
ਆਹ ਬਾਈ ਜੀ ਰੋਟਾਵੇਟਰ, ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਅੱਠ ਫੁੱਟਾ ਰੋਟਾਵੇਟਰ ਆ ਤੇ ਸ਼ਕਤੀਮਾਨਾਂ ਦਾ ਬਣਿਆ ਬਾਈ, ਤੇ ਸੱਤਰ ਕ ਪੈਸੇ ਬਾਈ ਪੱਤੀਆਂ ਪਈਆਂ ਨਾਲ ਦੀਆਂ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਸ਼ਕਤੀਮਾਨ ਦਾ ਅੱਠ ਫੁੱਟਾ ਰੋਟਾਵੇਟਰ, ਤੇ ਆਹ ਪਿਆ ਬਈ ਦੋ ਹਜ਼ਾਰ ਇੱਕੀ ਮਾਡਲ ਆ। ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ। ਬਾਈ ਕਹਿੰਦਾ ਵੀ ਪੂਰੇ ਪਚਾਸੀ ਹਜ਼ਾਰ ਦਾ ਦੇਊਂਗਾ ਬਾਈ। ਆਹਾ ਕੰਡੀਸ਼ਨ ਆ ਰੋਟਾਵੇਟਰ ਦੀ ਤੇ ਇੱਕ ਪੈਸਾ ਨਹੀਂ ਘੱਟ ਲੈਣਾ ਇਦੂੰ, ਪੂਰਾ ਪਚਾਸੀ ਹਜ਼ਾਰ ਦਾ ਲੈਣਾ ਦੇਣਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਆਹ ਕੰਡੀਸ਼ਨ ਆ ਬਾਈ, ਪੂਰਾ ਵਧੀਆ ਰੋਟਾਵੇਟਰ ਆ ਬਾਈ ਸ਼ਕਤੀਮਾਨ ਦਾ, ਦੋ ਹਜ਼ਾਰ ਇੱਕੀ ਮਾਡਲ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਪਚਾਸੀ ਹਜ਼ਾਰ ਦਾ ਦੇਊਂਗਾ। ਤੇ ਤਲਵੰਡੀ ਏਰੀਏ 'ਚ ਪਿਆ ਬਾਈ, ਇਹ ਤਲਵੰਡੀ ਏਰੀਏ 'ਚ ਪਿਆ ਬਾਈ, ਤਲਵੰਡੀ ਭਾਈ ਕੀ ਉਸ ਏਰੀਏ 'ਚ ਪਿਆ ਬਾਈ। ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਿਓ ਬਾਈ ਬਾਈ ਨੂੰ ਫੋਨ। ਬਾਈ ਜੀ ਆਹ ਗਿਆਰਾਂ ਹਲ ਆ ਜਿਹੜੇ, ਇਹ ਬਾਈ ਤਲਵੰਡੀ ਭਾਈ ਦੇ ਬਣੇ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਗਿਆਰਾਂ ਹਲ ਲੈਣੇ ਹੋ ਤੇ ਤਲਵੰਡੀ ਭਾਈ ਦੇ ਬਣੇ ਆ। ਤੇ ਨਾਲ ਬਈ ਆਹ ਕੱਦੂ ਕਰਨ ਵਾਲੀ ਫੱਟੀ ਵੀ ਆ। ਬਾਈ ਕਹਿੰਦਾ ਨਾਲ ਆ ਫੱਟੀ ਵੀ ਦੇਊਂਗਾ ਕੱਦੂ ਕਰਨ ਵਾਲੀ, ਇਹ ਵੀ ਪਿੱਛੇ ਕਸੀ ਦੀ ਆ ਜੀ। ਤੇ ਸਾਰੇ ਭਰਾ ਦੇਖ ਲਓ ਵੀ ਕਿਸੇ ਨੇ ਲੈਣੇ ਹੁਣ ਗਿਆਰਾਂ ਹਲ ਤਲਵੰਡੀ ਭਾਈ ਦੇ, ਤੇ ਬਾਈ ਕਹਿੰਦਾ ਪੂਰੇ ਬਾਈ ਬਾਈ ਹਜ਼ਾਰ ਦੇ ਦੇਊਂਗਾ ਮੈਂ। ਤੇ ਥੱਲੇ ਬਾਈ ਬਾਈ ਦਾ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਇਹ ਬਾਈ ਪਿੰਡ ਤਲਵੰਡੀ ਭਾਈ ਦੇ ਨਾਲ ਫਰੋਸ਼ ਹੈ, ਫਰੋਸ਼ਾ ਪਿੰਡ ਆ, ਇਹੋ ਜਿਹਾ ਪਿੰਡ ਆ ਬਾਈ। ਤੇ ਬਾਈ ਨੂੰ ਫੋਨ ਲਾ ਲਿਓ ਬਾਈ, ਥੱਲੇ ਕਿਹੜਾ ਪਿੰਡ ਆ ਸਵਾਰ ਕੇ ਪੁੱਛ ਲਿਓ। ਤੇ ਫਰੋਸ਼ਾ ਸ਼ਾਇਦ ਪਿੰਡ ਆ, ਉੱਥੇ ਪਏ ਆ, ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ। ਕਿਸੇ ਵੀ ਭਰਾ ਨੇ ਲੈਣੇ ਹੁਣ ਗਿਆਰਾਂ ਹਲ ਤੇ ਨਾਲ ਹੀ ਦੇਊਗਾ ਬਾਈ ਫੱਟੀ, ਪੂਰੇ ਬਾਈ ਹਜ਼ਾਰ ਦੇ ਦੇਊਗਾ ਬਾਈ ਤਲਵੰਡੀ ਭਾਈ ਦੇ ਬਣੇ ਹਲ। ਤੇ ਥੱਲੇ ਬਾਈ ਬਾਈ ਦਾ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਆਹ ਰੋਟਾਵੇਟਰ ਅੱਠ ਫੁੱਟਾ, ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਫੁੱਟਾ ਰੋਟਾਵੇਟਰ ਤੇ ਲੈਂਡ ਫੋਰਸ ਕੰਪਨੀ ਦਾ ਬਾਈ, ਤੇ ਦੋ ਹਜ਼ਾਰ ਇੱਕੀ ਮਾਡਲ ਆ। ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਇੱਕੀ ਮਾਡਲ ਆ ਰੋਟਾਵੇਟਰ, ਕਿਸੇ ਵੀ ਭਰਾ ਨੇ ਲੈਣਾ ਹੋਵੇ ਲੈਂਡ ਫੋਰਸ ਦਾ, ਤੇ ਬਾਈ ਕਹਿੰਦਾ ਪੂਰੇ ਅੱਸੀ ਹਜ਼ਾਰ ਦਾ ਦੇਊਂਗਾ ਬਾਈ। ਆਹ ਦੇਖ ਲਓ ਬਾਈ, ਇਹ ਤਲਵੰਡੀ ਏਰੀਏ 'ਚ ਪਿਆ ਬਾਈ, ਤਲਵੰਡੀ ਭਾਈ ਕਾ, ਤਲਵੰਡੀ ਭਾਈ ਕੀ ਤਲਵੰਡੀ ਉਸ ਏਰੀਏ 'ਚ ਪਿਆ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਅੱਠ ਸੀ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ ਅੱਠੇ ਵੀਡੀਓ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।